ਇਹ ਵੀਰੇ ਹਾਈ ਕਾਰਬਨ ਦੀ ਬਣੀ ਵੀ, MS ਲੋਹੇ ਦੀ ਨਹੀਂ, ਮਤਲਬ ਕਟਰ ਪਾਈ ਵੀ ਹੁੰਦੀ। ਨਟ ਤਾਂ ਚਾਹੇ ਲਾ ਕੇ ਆਪਾਂ ਰੱਖ ਦੋ ਟੂਲ 'ਚ ਜੀ, ਪਹੀਆ ਬਾਹਰ ਨਹੀਂ ਨਿਕਲੂਗਾ। ਕਟਰ ਵਗੈਰਾ ਨਹੀਂ ਹੁੰਦੀ ਹੈਗੀ, ਆਹ ਲੱਗੀ ਵੀ ਨੇ। ਇਹਦੇ 'ਚ ਮਤਲਬ ਆਮ ਤਾਂ ਲਾਉਂਦੇ ਨੇ ਲੋਕ ਉਰੇ ਨਟ ਲਾ ਕੇ ਫਿੱਟ ਕਰਦੇ ਨੇ, ਆਪਾਂ ਨੇ ਪਾਈ ਵੀ ਇਹਦੇ 'ਚ ਕਟਰ 3 ਸੂਤ ਦੀ। ਇਹ ਦਿਖਾਵਾਂਗੇ ਤੁਹਾਨੂੰ ਆਪਾਂ ਦੂਜੀ ਰੇਹੜੀ ਜਿਹੜੀ ਵੀਲ ਵਾਲੀ ਗੱਲ ਸੀਗੀ, ਇੱਧਰ ਦਿਖਾਉਂਦੇ ਤੁਹਾਨੂੰ, ਆਜੋ। ਆਹ ਦਿਖਾਉਂਦੇ ਤੁਹਾਨੂੰ ਵੀ ਜਿਹੜੀ ਆਪਾਂ ਦੱਸ ਰਹੇ ਸੀ ਵੀਲ ਵਾਲੀ ਗੱਲ ਵੀ ਉਹਦੇ 'ਚ ਕਟਰ ਆ ਪਾਈ ਵੀ, ਇਹਦੇ 'ਚ ਨਟ ਲਾਇਆ ਹੋਇਆ। ਆਪਣੇ ਇੱਕ ਰਿਪੇਅਰ ਵਾਸਤੇ ਆਈ ਵੀ ਹੈ ਗੱਡੀ ਆਪਣੇ ਕੋਲੇ। ਇਹਦੇ 'ਚ ਐਵੇਂ ਹੁੰਦਾ ਜੀ, ਇਹਦੇ 'ਚ ਕੋਈ ਕਟਰ ਵਗੈਰਾ ਨਹੀਂ ਹੁੰਦੀ ਹੈਗੀ, ਆਹ ਲੱਗੀ ਵੀ ਨੇ ਐਵੇਂ। ਇਹ ਹੋਣ ਨਾਲ ਇਹਦੇ ਨਾਲ ਮਤਲਬ ਇਹ ਢਿੱਲ ਪੈਣੀ ਸ਼ੁਰੂ ਹੋ ਜਾਂਦੀ ਆ ਨਟ ਲੱਗ ਕੇ। ਇਹ ਆਪਣੀ ਇਹ ਸ਼ਾਫਟ ਹੁੰਦੀ ਆ, ਇਹਦੇ 'ਚ ਇਹ ਮਤਲਬ ਕਟਰ ਪਾਈ ਵੀ ਹੁੰਦੀ ਹੈਗੀ ਹੈ ਜੀ। ਅਤੇ ਕੋਈ ਪ੍ਰੋਬਲਮ ਆਉਣ ਦਾ ਕੋਈ ਮਤਲਬ ਨਹੀਂ ਹੈਗਾ ਜੀ। ਨਟ ਤਾਂ ਚਾਹੇ ਲਾ ਕੇ ਆਪਾਂ ਰੱਖ ਦੋ ਟੂਲ 'ਚ ਜੀ, ਪਹੀਆ ਬਾਹਰ ਨਹੀਂ ਨਿਕਲੂਗਾ। ਇਹ ਐਵੇਂ ਹੋ ਜਾਂਦਾ ਜਿਵੇਂ ਆਪਾਂ ਪੁਲੀ ਦੇ ਵਿੱਚ ਕਟਰ ਪਾ ਦਿੰਦੇ ਹਾਂ, ਹੱਲਣ ਦਾ ਮਤਲਬ ਕੋਈ ਨਹੀਂ ਹੈਗਾ ਜੀ।
ਬਾਈ, ਇਹ ਜਿਹੜੀ ਸ਼ਾਫਟ ਆ ਸਾਰੇ 'ਚ ਐਵੇਂ ਪਾਉਂਦੇ ਹੋ, ਛੋਟੀ ਪਤਲੀ ਪਤਲੀ?
ਨਹੀਂ ਨਹੀਂ ਵੀਰੇ, ਇਹ ਸਾਰਿਆਂ 'ਚ 8 ਨੰਬਰ ਦੀ, 208 ਨੰਬਰ ਦੀ ਸ਼ਾਫਟ ਆ, ਵਿਚਾਲੇ ਤੋਂ 45 ਦਾ ਸਾਈਜ਼ ਹੁੰਦਾ ਇਹ। ਇਹ ਵੀਰੇ ਹਾਈ ਕਾਰਬਨ ਦੀ ਬਣੀ ਵੀ, MS ਲੋਹੇ ਦੀ ਨਹੀਂ ਹੈਗੀ। ਇਹ 'ਚੋਂ ਮੇਨ ਆਪਣੀਆਂ ਸ਼ਾਫਟਾਂ ਹੀ ਬਣਦੀਆਂ ਨੇ।
ਪੂਰੀ ਕੁਆਲਿਟੀ ਵਾਲਾ ਕੰਮ ਕਰਦੇ ਹੋ ਹੈ ਫਿਰ?
ਹਾਂਜੀ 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 ਵੀਰੇ, ਬਸ ਤੁਹਾਡੇ ਵੀਰ ਭਾਈਆਂ ਦੀ ਕਿਰਪਾ ਨਾਲ ਸਾਰਾ ਕੰਮ ਚੱਲੀ ਜਾਂਦਾ ਜੀ, ਮਹਾਰਾਜ ਦੀ ਕਿਰਪਾ ਨਾਲ।